ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਨਾਇਆ ਗਿਆ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ, ਪਰ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਸੀਨੀਅਰ ਅਧਿਕਾਰੀ ਨਹੀਂ ਹੋਇਆ ਇਸ ਦੇ ਵਿੱਚ ਸ਼ਾਮਲ। ਦੱਸ ਦਈਏ ਕਿ ਜਿੱਥੇ ਅੱਜ ਪੂਰੇ ਦੇਸ਼ ਦੇ ਅੰਦਰ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੌਰਮੈਂਟ ਰਜਿੰਦਰਾ ਕਾਲਜ ਵਿਖੇ ਸ਼ੁੱਕਰਵਾਰ ਨੂੰ 7:30 ਵਜੇ ਦੇ ਲਗਭਗ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇਕੱਠੇ ਹੋਏ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਇਸ ਦੇ ਵਿੱਚ ਕੋਈ ਵੀ ਸੀਨੀਅਰ ਅਧਿਕਾਰੀ ਸ਼ਾਮਲ ਨਹੀਂ ਹੋਇਆ। ਐਸਐਸਪੀ, ਡੀਸੀ ਜਾਂ ਕੋਈ ਤਹਿਸੀਲਦਾਰ, ਐਸਡੀਐਮ, ਕੋਈ ਵੀ ਸੀਨੀਅਰ ਅਧਿਕਾਰੀ ਇਸ ਦੇ ਵਿੱਚ ਸ਼ਾਮਲ ਨਹੀਂ ਹੋਇਆ। ਉਹਨਾਂ ਨੇ ਇਸ ਤੋਂ ਦੂਰੀ ਬਣਾ ਕੇ ਰੱਖੀ। ਦੇਖ ਲਓ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਦੀਆਂ ਇਹ ਤਸਵੀਰਾਂ, ਜਿੱਥੇ ਅੱਜ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਇਸ ਦੇ ਵਿੱਚ ਸ਼ਾਮਲ ਹੋਏ ਅਤੇ ਇਸ ਮੌਕੇ ਸੀਨੀਅਰ ਡਾਕਟਰ ਜੋ ਆਯੁਰਵੈਦਿਕ ਦੇ ਡਾਕਟਰ ਹਨ, ਉਹਨਾਂ ਕਿਹਾ ਕਿ ਸਾਡੇ ਵੱਲੋਂ ਇਸ ਤਰ੍ਹਾਂ ਦੇ ਸੈਂਟਰ ਵੀ ਬਣਾਏ ਗਏ ਹਨ ਤੇ ਲੋਕਾਂ ਨੂੰ ਯੋਗਾ ਅਪਣਾਉਣਾ ਚਾਹੀਦਾ ਹੈ ਤਾਂ ਜੋ ਉਹ ਤੰਦਰੁਸਤ ਰਹਿ ਸਕਣ।
Inhale, center. ਇੱਕ ਚੱਕਰ ਹੈ, ਇਸ ਨੂੰ ਫਿਰ ਰਿਪੀਟ ਕਰਾਂਗੇ। Exhale, right. Inhale, center. ਦੋਨੋਂ ਪੈਰ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
मेरा नाम डॉक्टर रश्मि खन्ना है। मैं सरकारी आयुर्वेदिक अस्पताल बठिंडा में कार्यरत हूँ और मैं ये कहना चाह रही हूँ कि योगा, आज हम योगा इंटरनेशनल डे मना रहे हैं, 10वां, और हमें लगता है कि योगा सबको अपनी जिंदगी में अपनाना चाहिए, क्योंकि ये ना तो आपके शरीर को स्वस्थ रखता है, मन को भी स्वस्थ रखता है। तो मानसिक, शारीरिक और सामाजिक रूप से स्वस्थ रहने के लिए हमें योगा अपनी जिंदगी में जरूर अपनाना चाहिए, बच्चों को, बूढ़ों को, बड़ों को, सबको।
कहाँ पे है जी समारोह?
ये हम राजिंद्रा कॉलेज में कर रहे हैं, 10वां इंटरनेशनल योगा डे मना रहे हैं।
जिला प्रशासन की तरफ से?
हाँ, जिला प्रशासन की तरफ से और हमारे आयुष विभाग की तरफ से ये योगा इंटरनेशनल डे जो है वो मनाया जा रहा है।
जिला प्रशासन का आया है यहाँ पे?
हाँ जी, हाँ जी, आए होंगे।
ਸਰ, ਕੀ ਨਾਮ ਹੈ?
Doctor Baldev Raj, district Ayurvedic and Unani ਅਫਸਰ, ਬਠਿੰਡਾ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ?
ਦੇਖੋ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 10ਵਾਂ ਇੰਟਰਨੈਸ਼ਨਲ ਯੋਗਾ ਡੇ ਜਿਹੜਾ ਹੈ ਇਸ ਰਜਿੰਦਰਾ ਕਾਲਜ ਦੇ ਵਿੱਚ ਆਯੁਰਵੈਦਿਕ ਵਿਭਾਗ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਅਤੇ ਯੋਗ ਸੇਵਾ ਸਮਿਤੀ ਦੇ ਸਹਿਯੋਗ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਉਮੀਦ ਹੈ ਕਿ ਇਸ ਯੋਗਾ ਜੋ ਅਸੀਂ ਚੱਲ ਰਿਹਾ ਹੈ ਤਾਂ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ, ਇੱਥੋਂ ਲੋਕ ਬਹੁਤ ਕੁਝ ਸਿੱਖ ਕੇ ਜਾਣਗੇ। ਤੇ ਇਸ ਤੋਂ ਇਲਾਵਾ ਸੀਐਮ ਦੀ ਯੋਗਸ਼ਾਲਾ ਵੀ ਇੱਥੇ ਰੂਟੀਨ 'ਚ ਚੱਲ ਰਹੀ ਹੈ, ਜਿੱਥੇ ਲੋਕਾਂ ਨੂੰ ਡੇਲੀ 6-6 ਕਲਾਸਾਂ ਇੱਕ ਯੋਗਾ ਟ੍ਰੇਨਰ ਲਾ ਕੇ ਲੋਕਾਂ ਨੂੰ ਯੋਗਾ ਸਿਖਾ ਰਿਹਾ ਹੈ। ਤੇ ਸਾਡਾ ਇਹੀ ਪ੍ਰਯਾਸ ਹੈ ਕਿ ਲੋਕ ਤੰਦਰੁਸਤ ਰਹਿਣ, ਸਾਰੇ ਸਿਹਤਮੰਦ ਰਹਿਣ। ਤੇ ਸਾਡੇ ਹੈਲਥ ਵੈਲਨੈਸ ਸੈਂਟਰ ਬਣੇ ਹੋਏ ਨੇ ਨੌ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿੱਥੇ ਦੋ ਦੋ ਯੋਗਾ ਇੰਸਟ੍ਰਕਟਰ ਅਸੀਂ ਨਿਯੁਕਤ ਕੀਤੇ ਹੋਏ ਨੇ। ਅਸੀਂ ਇਹ ਅਪੀਲ ਕਰਦੇ ਹਾਂ ਸਾਰੇ ਉਹਨਾਂ ਨੂੰ, ਪਿੰਡ ਵਾਸੀਆਂ ਨੂੰ ਵੀ ਜਿਨ੍ਹਾਂ ਨੂੰ ਵੀ ਇਹ ਚੀਜ਼ ਦਾ ਲਾਭ ਲੈਣਾ ਚਾਹੀਦਾ, ਉਹ ਲੈਣਾ ਜ਼ਰੂਰ ਲੈਣ, ਕਿਉਂਕਿ ਜੋ ਬੰਦੇ ਅਪੁਆਇੰਟ ਕੀਤੇ ਹੋਏ ਨੇ ਉਹਨਾਂ ਨੂੰ ਅਸੀਂ ਜਿਹੜਾ ਤਨਖਾਹ ਦੇਣ ਦਾ ਪਰਪਸ ਇਹ ਹੈ ਕਿ ਲੋਕਾਂ ਨੂੰ ਸਿਹਤਮੰਦ ਬਣਾਉਣ। ਮੈਂ ਆਯੁਰਵੈਦਿਕ ਵਿਭਾਗ ਕੰਨੀਓਂ ਇਹੀ ਕਾਮਨਾ ਕਰਦਾ ਕਿ ਲੋਕ ਇੱਥੋਂ ਬਹੁਤ ਕੁਝ ਸਿੱਖ ਕੇ ਜਾਣ ਤੇ ਸਿਹਤਮੰਦ ਰਹਿਣ ਤੇ ਤੰਦਰੁਸਤ ਰਹਿਣ।
ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਕੋਈ ਅਧਿਕਾਰੀ ਆਇਆ ਕਿ?
ਜ਼ਿਲ੍ਹਾ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਆਏ ਨੇ, ਕੁਝ ਕਾਰਨਾਂ ਕਰਕੇ ਡੀਸੀ ਸਾਹਿਬ ਨੂੰ ਬਾਹਰ ਜਾਣਾ ਪੈ ਗਿਆ ਤੇ ਉਹ ਨਹੀਂ ਆ ਸਕੇ।